ਆਜੋ ਹਾਂ ਸਰ ਕੋਈ ਇਨਕਾਊਂਟਰ ਹੋਇਆ ਜੀ ਤੁਸੀਂ ਵੀ ਮੌਕੇ ਤੇ ਐਸਐਸਪੀ ਸਾਹਿਬ ਇਹ ਕੀ ਹੈ ਕੀ ਜੀ ਦੇਖੋ ਇੱਥੇ ਮੈਂ ਤੁਹਾਨੂੰ ਜਿਹੜਾ ਦੱਸਣਾ ਚਾਹੁੰਦਾ ਕਿ ਜਿਹੜਾ ਅਸੀਂ ਕੱਲ ਡੀਜੀਪੀ ਸਾਹਿਬ ਨੇ ਪੰਜਾਬ ਸਰਕਾਰ ਦੇ ਨਿਰਦੇਸ਼ਾਂ ਅਨੁਸਾਰ ਲਈ ਜਿਹੜਾ ਆਪਰੇਸ਼ਨ ਪ੍ਰਹਾਰ ਅਸੀਂ ਲਾਂਚ ਕੀਤਾ ਹੈਗਾ ਤੇਂਦਰਾਂ ਲਈ ਕਿ ਅਸੀਂ ਪੰਜਾਬ ਪੁਲਿਸ ਇਸ ਤੇ ਵਚਨਬੱਧ ਹੈਗੀ ਹੈ ਕਿ ਅਸੀਂ ਪੰਜਾਬ ਨੂੰ ਗੈਂਗਸਟਰਵਾਦ ਦੇ ਜਿਹੜੇ ਕੋਹੜ ਤੋਂ ਨਜਾਦ ਦਵਾਣੀ ਹੈਗੀ ਹੈ ਉਹਦੇ ਲਈ ਅਸੀਂ ਪੂਰੇ ਮੋਟੀਵੇਟਿਡ ਹੈਗੇ ਹਾਂ ਇੱਥੇ ਇਸੇ ਇਸੇ ਲੜੀ ਦੇ ਵਿੱਚ ਹੀ ਅ ਅੱਜ ਬਟਾਲਾ ਪੁਲਿਸ ਨੇ ਸ਼੍ਰੀ ਮਹਤਾਬ ਸਿੰਘ ਆਈਪੀਐਸ ਐਸਐਸਪੀ ਬਟਾਲਾ ਦੀ ਨਿਗਰਾਨੀ ਹੇਠ ਇੱਕ ਜਿਹੜੇ ਕਾਰਵਾਈ ਕੀਤੀ ਹੈ ਗੈਂਗਸਟਰਾਂ ਦੇ ਵਿਰੁੱਧ ਉਹਦੇ ਵਿੱਚ ਇਹਨਾਂ ਨੇ ਤੁਹਾਨੂੰ ਯਾਦ ਹੋਵੇਗੀ 5 12 ਨੂੰ ਇੱਕ ਸ਼ਹਿਰ ਬਟਾਲਾ ਦੇ ਵਿੱਚ ਇੱਕ ਰੋਡ ਰੇਜ ਦੇ ਕਾਰਨ ਦੋ ਨੌਜਵਾਨਾਂ ਨੇ ਇੱਕ ਸੌਰਵ ਨੇ ਗਿਆਨ ਨਾਮ ਦੇ ਵਿਅਕਤੀ ਨੂੰ ਫਾਇਰ ਇੰਜਰੀ ਕੀਤੀ ਸੀਗੀ ਪਰੇ ਪੁਸਤਾਲ ਨਾਲ ਉਹਨੂੰ ਉੱਤੇ ਮਾਰਿਆ ਸੀਗਾ ਤੇ ਉਹ ਫਰਾਰ ਹੋ ਗਏ ਸੀਗੇ ਤੇ ਉਹਨਾਂ ਦੇ ਪਰਚਾ ਸਿਵਲ ਲਾਈਨ ਬਟਾਲਾ ਦੇ ਵਿੱਚ ਅ ਦਰਜ ਕੀਤਾ ਗਿਆ ਸੀਗਾ ਉਹਦੇ ਵਿੱਚ ਬਿਕੋਜ਼ ਇਹ ਸੈਂਸੇਸ਼ਨਲ ਸੀਗਾ ਰਾਤ ਨੂੰ ਸੀਗਾ ਸ਼ਹਿਰ ਦੇ ਵਿੱਚ ਸੀਗਾ ਉਹਦੇ ਕਰਕੇ ਹੀ ਉਸੇ ਦਿਨ ਤੋਂ ਹੀ ਇਸ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਅ ਐਸਐਸਪੀ ਸਾਹਿਬ ਨੇ ਸੁਧਾਮਨਤਾਪ ਸਿੰਘ ਨੇ ਇਹਨਾਂ ਨੇ ਐਸਪੀਡੀ ਸੰਦੀਪ ਵਡੇਰਾ ਤੇ ਡੀਐਸਪੀ ਸੰਜੀਵ ਤੇ ਜਿਹੜਾ ਸਿਵਲ ਲਾਈਨ ਦਾ ਜਿਹੜੇ ਐਸਐਚਓ ਨੇ ਨਿਰਮਲ ਸਿੰਘ ਹੈ ਨਾ ਮੇਰੇ ਖਿਆਲ ਉੱਤੇ ਨਿਰਮਲ ਸਿੰਘ ਹੋਰਾਂ ਦੇ ਤੇ ਸੁਖਰਾਜ ਸਿੰਘ ਇਹਦੇ ਨਗਰਾਨੇ ਹੇਠ ਜਿਹੜੀਆਂ ਟੀਮਾਂ ਬਣਾਈਆਂ ਸੀਗੀਆਂ ਤੇ ਇੱਕ ਮੈਨ ਹੰਟ ਲਾਂਚ ਕੀਤੀ ਸੀ ਇਹਨਾਂ ਦੋਨੋਂ ਅਪਰਾਧੀਆਂ ਨੂੰ ਫੜਨ ਲਈ ਕੁਝ ਦਿਨ ਪਹਿਲਾਂ ਜਦੋਂ ਇਹ ਜਿਹੜਾ ਜਿਹੜਾ ਜਸਕਰਨ ਸਿੰਘ ਉਰਫ ਜਸਾ ਹੈਗਾ ਇਸੇਕੋਂ ਦਾ ਰਹਿਣ ਵਾਲਾ ਹੈ ਇਹਦੇ ਨਾਲ ਜਿਹੜਾ ਇਹਦਾ ਸਾਥੀ ਸੀਗਾ ਗੁਰਪ੍ਰੀਤ ਸਿੰਘ ਉਰਫ ਵਿਸ਼ਾਲ ਇਹ ਦੋ ਸੀ ਦੋ ਜਾਣੇ ਸੀਗੇ ਜਿਨ੍ਹਾਂ ਨੇ ਉਹ 307 ਦਾ ਜਿਹੜਾ ਜਿਨ੍ਹਾਂ ਤੇ ਮਕਤਮਾ ਦਰ ਸੀਗਾ ਕੁਝ ਦਿਨ ਪਹਿਲਾਂ ਜਦੋਂ ਵਿਸ਼ਾਲ ਗੁਰਪ੍ਰੀਤ ਸਿੰਘ ਉਰਫ ਵਿਸ਼ਾਲ ਨੂੰ ਫੜਿਆ ਜਾਂਦਾ ਹੈ ਤਾਂ ਉਸਦੇ ਕੋਲੋਂ ਇੱਕ ਪਿਸਤੌਲ ਤੇ 3 ਕਿਲੋ ਹਿਰੋਇਨ ਵੀ ਬਰਾਮਦ ਹੋਈ ਹੈ ਜਿਸ ਲਈ ਉਹਦੇ ਤੇ ਇੱਕ ਵਖਰਾ ਪਰਚਾ ਉਹਦੇ ਤੇ ਦਰਜ ਹੈਗਾ ਤੇ ਇਹ ਉਸ ਤੋਂ ਉਦੋਂ ਤੋਂ ਫਰਾਰ ਚੱਲਿਆ ਆ ਰਿਹਾ ਸੀਗਾ ਜਿਸ ਕਾਰਨ ਜਸ ਤੇ ਅੱਜ ਮਤਲਬ ਜਿਵੇਂ 19 ਤਰੀਕ ਨੂੰ ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈਗਾ ਤੇ ਇਸ ਦੇ ਕੋਲੋਂ 1 ਕਿਲੋ ਹਿਰੋਇਨ ਕਿਉਂਕਿ ਇਹਨਾਂ ਕੋਲੇ ਜਿਹੜੀ ਹੁਣ ਪੁੱਛ ਕੇ ਤੇ ਗੱਲ ਸਾਹਮਣੇ ਆਈ ਹੈ ਟੋਟਲ ਇਹ 4 ਕਿਲੋ ਹਿਰੋਇਨ ਇਹਨਾਂ ਕੋਲੇ ਸੀਗੀ 3 ਕਿਲੋ ਹਿਰੋਇਨ ਤਾਂ ਗੁਰਪ੍ਰੀਤ ਸਿੰਘ ਕੋਲ ਵਿਸ਼ਾਲ ਤੋਂ ਬਰਾਮਦ ਹੋ ਗਈ ਸੀ ਕਿ ਤੇ ਕਿਲੋ ਇਹ ਤੋਂ ਬਰਾਮਦ ਹੋ ਗਈ ਸੀ ਪਰ ਇਦੇ ਨਾਲ ਨਾਲ ਜਿਹੜਾ 307 ਦਾ ਜਿਹੜਾ ਸਿਵਲ ਲਾਈਨ ਦਾ ਬਟਾਲੇ ਦਾ ਮੁਕੱਦਮਾ ਸੀਗਾ ਜਿਸ ਵਿੱਚ ਜਿਹੜਾ ਹਥਿਆਰ ਵਰਤਿਆ ਹੋਇਆ ਸੀਗਾ ਉਹ ਹਲੇ ਬਰਾਮਦ ਨਹੀਂ ਹੋਇਆ ਸੀਗਾ ਤੇ ਉਸ ਦੇ ਵਿੱਚ ਜਦੋਂ ਗਹਿਨ ਪੁੱਛ ਕੇ ਇਸ ਵਿੱਚ ਆਈ ਕਿ ਇਸ ਨੇ ਜਿੱਥੇ ਅਸੀਂ ਆਪਾਂ ਖੜੇ ਹਾਂ ਇਸ ਨੇ ਕਿਹਾ ਕਿ ਮੈਂ ਉੱਥੇ ਿਲਕੋ ਕੇ ਰੱਖਿਆ ਹੋਇਆ ਤੇ ਉਸ ਦੀ ਬਰਾਮਦਗੀ ਲਈ ਟੀਮਾਂ ਪੁਲਿਸ ਦੀਆਂ ਆਈਆਂ ਸੀਗੀਆਂ ਤੇ ਇਸ ਨੇ ਨੇਰੇ ਦਾ ਫਾਇਦਾ ਉਸ ਨੂੰ ਚੱਕ ਕੇ ਤੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਭੱਜਣ ਦੀ ਕੋਸ਼ਿਸ਼ ਕੀਤੀ ਹੈ ਜਿਸ ਤੇ ਰਿਟੈਲੀਟਿਓ ਫਾਇਰ ਦੇ ਵਿੱਚ ਜਿਹੜਾ ਜਿਸ ਕਾਰਨ ਏਲੀਅਸ ਜਿਹੜਾ ਜੱਸ ਹੈ ਉਹੋ ਆਪਣਾ ਇੰਜਰ ਹੋਇਆ ਤੇ ਉਹਦੇ ਕੋਲੋਂ ਇੱਕ ਪਿਸਤੌਲ ਬਰਾਮਦ ਹੋਈ ਹੈ 3 ਬੋਰ ਦੀ ਇਹ ਦੇਖਣ ਇਹ ਬਾਅਦ ਚ ਪਤਾ ਲੱਗੇਗਾ ਦੇਖ ਕੇ ਕਿ ਇਹ ਉਸ ਕ੍ਰਾਈਮ ਦੇ ਵਿੱਚ ਯੂਸਵਲੀ ਪਿਸਤੌਲ ਹੈ ਕਿ ਕੋਈ ਹੋਰ ਹੈਗੀ ਸਰ ਇਤੇ ਦੋਨਾਂ ਦੇ ਪਹਿਲਾਂ ਹੋਰ ਕਿਹੜੇ ਕਿਹੜੇ ਕ੍ਰਿਮੀਨਲ ਪਰਚੇ ਦਰਜ ਨੇ ਜਾਂ ਇਹ ਕਿਸੇ ਗੈਂਗ ਦਾ ਐਸੋਸੀਏਟ ਨੇ ਆ ਦੇਖੋ ਇਸ ਤਰ੍ਹਾਂ ਹੈਗਾ ਕਿ ਜਲੇ ਹਲੇ ਤਾਂ ਇਸ ਨੂੰ ਹਲੇ ਤਾਂ ਹੋਇਆ ਹੀ ਹੈ ਮੁਕਾਬਲਾ ਤਾਂ ਹਲੇ ਗਨ ਪੁੱਛ ਕੇ ਛੋਏਗੀ ਬਟ ਇਹਦਾ ਜਿਹੜਾ ਇੰਨਾ ਮੈਨੂੰ ਪਤਾ ਜਿਸ ਕਾਰਨ ਜਸਤੇ ਜਿਹੜਾ ਮੈਨੂੰ ਐਸਐਸਪ ਨੇ ਦੱਸਿਆ ਕਿ ਇਹਦਾ ਕ੍ਰਿਮਨਲ ਪਿਛੋਕੜ ਹੈ ਇਸ ਤੇ ਉੱਤੇ ਪਹਿਲਾਂ ਵੀ ਅ ਅਟੈਂਪਟ ਟੂ ਮਰਡਰ ਐਂਡ ਡੀਪੀਐਸ ਆਰਮ ਜੈਕਟ ਦੇ ਪਰਚੇ ਦਰਜ ਨੇ ਤੇ ਵਿਸ਼ਾਲ ਦੇ ਉੱਤੇ ਵੀ ਚਾਰ ਪਰਚੇ ਉਹਦੇ ਤੇ ਵੀ ਉਹਦਾ ਵੀ ਜਿਹੜਾ ਹੈਗਾ ਕ੍ਰਿਮਨਲ ਪਾਸਟ ਹੈਗਾ ਤੇ ਇਹ ਪਹਿਲਾਂ ਵੀ ਇਹਨਾਂ ਤੋਂ 100 150 ਗ੍ਰਾਮ ਪਹਿਲਾਂ ਇਹ ਤੋਂ ਹੁਣ ਇਹ ਵੱਡੇ ਪੱਧਰ ਤੇ ਇਹ ਆਪਣਾ ਨਸ਼ੇ ਦਾ ਕਾਰੋਬਾਰ ਕਰ ਰਹੇ ਸੀਗੇ ਤੇ ਇਹਨਾਂ ਕੋਲੇ ਨਜਾਇਜ਼ ਹਥਿਆਰ ਵੀ ਸੀਗੇ ਕਿੰਨੀ ਇੱਕ ਰਾਉਂਡ ਗੋਲੀ ਚੱਲੀ ਔਰ ਆਪਣੇ ਕਿਸੇ ਜਵਾਨ ਦੇ ਪੁਲਿਸ ਦੇ ਜਵਾਨ ਦੇ ਨਹੀਂ ਵਾਹਿਗੁਰੂ ਦਾ ਸ਼ੁਕਰ ਹੈਗਾ ਕਿ ਉਹ ਬਚਾ ਹੋ ਗਿਆ ਅ ਕਸਰ ਤਾਂ ਉਹ ਜਿਵੇਂ ਹੁੰਦਾ ਕਿ ਜਦੋਂ ਭੱਜਣ ਲੱਗੇ ਤਾਂ ਤਾਬੜ ਤੋੜ ਫਾਇਰਿੰਗ ਉਸਨੇ ਕੀਤੀ ਹੈਗੀ ਹੈ ਤੇ ਪੁਲਿਸ ਵੱਲੋਂ ਦੋ ਤਿੰਨ ਫਾਇਰ ਹੋਏ ਆ ਉਦੋਂ ਉਹਦੇ ਹਲੇ ਫਾਇਰ ਸਾਨੂੰ ਨਹੀਂ ਪਤਾ ਕਿੰਨੇ ਹੋਏ ਆ ਐਫਐਸਐਲ ਦੀ ਟੀਮ ਆਏਗੀ ਸਾਰਾ ਜਿਹੜਾ ਸੀਨ ਹੈ ਇਹਨੂੰ ਅਸੀਂ ਹੁਣ ਸੀਨ ਆਫ ਕ੍ਰਾਈਮ ਨੂੰ ਪ੍ਰੋਟੈਕਟ ਕਰ ਲਾਂਗੇ ਫਿਰ ਇਸ ਨੂੰ ਸਾਰੀ ਜਦੋਂ ਐਫਐਸਐਲ ਗਹਿਨ ਜਾਂਚ ਕਰੇਗੀ ਉਹ ਸਾਰੀ ਡਿਟੇਲਸ ਫਿਰ ਤੁਹਾਡੇ ਨਾਲ ਲੈਟਰ ਆਉਣੇ ਦੀ ਸ਼ੇਅਰ ਕਰਦੇ ਆਂ ਥ